ਹਾਂਜੀ, ਕੀ ਨਾਮ ਹੈ ਤੇ ਕਿਹੜੀ ਸੰਸਥਾ ਤੋਂ ਜੀ?
ਪ੍ਰਦੀਪ ਮਿੱਤਲ, ਬਾਬਾ ਸ਼ਨੀਦੇਵ ਸੋਸਾਇਟੀ ਸ਼੍ਰੀ ਮੁਕਤਸਰ।
ਅੱਜ ਬਠਿੰਡਾ ਰੋਡ ਦੇ ਸ਼ਮਸ਼ਾਨ ਘਾਟ ਵਿੱਚ ਕਿਸ ਤਰ੍ਹਾਂ ਆਏ ਸੀ?
ਅ, ਸਤਾਈ ਸੱਤ ਦੋ ਹਜ਼ਾਰ ਪੱਚੀ ਨੂੰ ਮਲੋਟ ਰੋਡ ਤੇ ਰਿਲਾਇੰਸ ਪੈਟਰੋਲ ਪੰਪ ਦੇ ਸਾਹਮਣੇ ਇੱਕ ਵਿਅਕਤੀ ਦਾ ਐਕਸੀਡੈਂਟ ਹੋਇਆ ਸੀ, ਜਿਸ ਨੂੰ ਜ਼ਖਮੀ ਹਾਲਤ ਵਿੱਚ ਰਾਹਗੀਰਾਂ ਨੇ ਅ, ਸ਼੍ਰੀ ਮੁਕਤਸਰ ਸਾਹਿਬ ਦੇ ਸਿਵਲ ਹਸਪਤਾਲ ਵਿੱਚ ਪਹੁੰਚਾਇਆ ਸੀ, ਪਰ ਉਸ ਦੀ ਹਾਲਤ ਨਾਜ਼ੁਕ ਦੇਖ ਕੇ ਉਸ ਨੂੰ ਮੈਡੀਕਲ ਕਾਲਜ ਸ਼੍ਰੀ ਫਰੀਦਕੋਟ ਲਈ ਰੈਫਰ ਕਰ ਦਿੱਤਾ ਗਿਆ ਸੀਗਾ। ਪਰੰਤੂ ਅੱਜ ਸਤਾਈ ਅੱਠ ਦੋ ਹਜ਼ਾਰ ਪੱਚੀ ਨੂੰ ਇਸ ਵਿਅਕਤੀ ਦੀ ਡੈਥ ਹੋ ਗਈ, ਤਾਂ ਇਸ ਨੂੰ ਮੋਰਚਰੀ ਦੇ ਵਿੱਚ ਸਿਵਲ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਵਿੱਚ ਰਖਾ ਦਿੱਤਾ ਸੀ ਤਾਂ ਜੋ ਇਸ ਦੀ ਸ਼ਨਾਖਤ ਹੋ ਸਕੇ, ਪਰੰਤੂ ਬਹੱਤਰ ਘੰਟੇ ਬੀਤ ਜਾਣ ਤੋਂ ਬਾਅਦ ਵੀ ਇਸ ਵਿਅਕਤੀ ਦੀ ਕੋਈ ਸ਼ਨਾਖਤ ਨਹੀਂ ਹੋ ਸਕੀ। ਸੋ ਅੱਜ ਅ, ਰੁਪਾਣਾ ਚੌਂਕੀ ਪੁਲਿਸ ਦੇ ਸ- ਅ, ਨੇ ਬਾਬਾ ਸ਼ਨੀਦੇਵ ਸ- ਸੇਵਾ ਸੁਸਾਇਟੀ ਸ਼੍ਰੀ ਮੁਕਤਸਰ ਸਾਹਿਬ ਦੇ ਸਹਿਯੋਗ ਦੇ ਨਾਲ ਬਠਿੰਡਾ ਰੋਡ ਤੇ ਅ, ਸ਼ਮਸ਼ਾਨ ਘਾਟ ਦੇ ਵਿੱਚ ਅੱਜ ਜਿਹੜਾ ਹੈਗਾ ਇਸ ਦਾ ਸ- ਅੰਤਿਮ ਸੰਸਕਾਰ ਕਰ ਦਿੱਤਾ ਗਿਆ।
ਇਸ ਸੰਸਥਾ ਵੱਲੋਂ ਕਦੋਂ ਦੀ ਲਵਾਰਸ ਲਾਸ਼ਾਂ ਦੇ ਅੰਤਿਮ ਸੰਸਕਾਰ ਦੀ ਸੇਵਾ ਕੀਤੀ ਜਾ ਰਹੀ ਹੈ?
ਦੋ ਹਜ਼ਾਰ ਅੱਠ ਤੋਂ ਇਹ ਸੰਸਥਾ ਜਿਹੜੀ ਹੈਗੀ ਹੈ, ਇਹ ਸੰਸਕਾਰ ਕਰ ਰਹੀ ਹੈ।
ਹਾਂਜੀ, ਕੀ ਨਾਮ ਹੈ ਤੇ ਕਿਹੜੇ ਥਾਣੇ ਤੋਂ ਜੀ?
ਹੌਲਦਾਰ ਨਵਦੀਪ ਸਿੰਘ ਜੀ, ਰੁਪਾਣਾ ਚੌਂਕੀ, ਥਾਣਾ ਸਦਰ, ਸ੍ਰੀ ਮੁਕਤਸਰ ਸਾਹਿਬ।
ਅੱਜ ਬਠਿੰਡਾ ਰੋਡ ਸ਼ਮਸ਼ਾਨ ਘਾਟ ਵਿੱਚ ਕਿਸ ਤਰ੍ਹਾਂ ਆਏ ਸੀ?
ਇਹਨਾਂ ਮਿਤੀ ਸਤਾਈ ਸੱਤ ਨੂੰ ਜੀ ਅਹ, ਇੱਕ Reliance petrol pump Malout road ਤੇ ਇੱਕ ਅਣਪਛਾਤੀ ਜਿਹੜੀ ਵਿਅਕਤੀ ਪਿਆ ਸੀ ਸਾਈਡ ਤੇ। ਰਾਹਗੀਰਾਂ ਨੇ ਉਹਨਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਮੁਕਤਸਰ ਦਾਖਲ ਕਰਵਾਇਆ, ਜਿੱਥੋਂ ਉਹਨਾਂ ਨੂੰ ਰੈਫਰ ਕਰਤਾ ਸੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦਾ, ਜਿਸ ਦੀ ਦੌਰਾਨੇ ਇਲਾਜ ਮਿਤੀ ਸਤਾਈ ਅੱਠ ਦੋ ਹਜ਼ਾਰ ਪੱਚੀ ਨੂੰ ਜਿਹੜੀ ਮੌਤ ਹੋ ਗਈ, ਜਿਸ ਦੀ ਡੈੱਡ ਬੋਡੀ ਬਹੱਤਰ ਘੰਟਿਆਂ ਵਾਸਤੇ ਸਿਵਲ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਸ਼ਨਾਖਤ ਵਾਸਤੇ ਰੱਖੀ ਗਈ ਸੀ। ਇਸ਼ਤਿਹਾਰ ਸ਼ੁਰੂ ਗੁੱਗਾ ਇਸ ਦਾ ਜਾਰੀ ਕੀਤਾ ਗਿਆ, ਪਰ ਇਸ ਦੀ ਸ਼ਨਾਖਤ ਨਹੀਂ ਹੋਈ। ਇਸ ਕਰਕੇ ਇਸ ਅਣਪਛਾਤੀ ਜਿਹੜਾ ਲਾਸ਼ ਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਸ੍ਰੀ ਮੁਕਤਸਰ ਸਾਹਿਬ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਇੱਥੇ ਸ਼ਾਂਤੀ ਭਵਨ ਸ੍ਰੀ ਮੁਕਤਸਰ ਸਾਹਿਬ ਵਿਖੇ ਲਿਆ ਕੇ ਇਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਜੀ, ਅੱਜ ਮਿਤੀ ਤਿੰਨ ਨੌਂ ਦੋ ਹਜ਼ਾਰ ਪੱਚੀ ਨੂੰ।
ਇਸ ਦੇ ਵਾਰਸਾਂ ਦੀ ਭਾਲ ਜਾਰੀ ਕੀਤੀ ਸੀ ਕਿ ਨਹੀਂ?
ਹਾਂਜੀ, ਇਸ ਦੇ ਵਾਰਸਾਂ ਦੀ ਭਾਲ ਕੀਤੀ ਗਈ ਹੈ ਜੀ, ਪਰ ਹਜੇ ਤੱਕ ਇਸ ਦੀ ਸ਼ਨਾਖਤ ਨਹੀਂ ਹੋ ਸਕੀ।